IPL ਦੇ 9ਵੇਂ ਸੀਜ਼ਨ ਲਈ ਬੈਂਗਲੁਰੂ 'ਚ ਦਿੱਗਜ ਖਿਡਾਰੀਆਂ ਦੀ ਕਿਸਮਤ ਦਾ ਫੈਸਲਾ ਹੋ ਰਿਹਾ ਹੈ। ਇਸ ਆਕਸ਼ਨ 'ਚ ਜਿੰਨਾ ਖਿਡਾਰੀਆਂ ਤੇ ਹਰ ਕਿਸੇ ਦੀ ਨਜ਼ਰ ਟਿਕੀ ਹੋਈ ਸੀ, ਉਸ 'ਚ ਸਭ ਤੋਂ ਉੱਪਰ ਸੀ ਯੁਵਰਾਜ ਸਿੰਘ ਦਾ ਨਾਮ। ਪਰ Yuvi ਨੇ ਪਿਛਲੇ ਸਾਲ ਵਾਂਗ ਇਸ ਵਾਰ ਹਲਚਲ ਨਹੀਂ ਮਚਾਈ। 2 ਕਰੋੜ ਦੀ ਬੇਸ ਪ੍ਰਾਈਸ ਵਾਲੇ ਯੁਵਰਾਜ ਸਿੰਘ ਨੂੰ ਹੈਦਰਾਬਾਦ ਦੀ ਟੀਮ ਨੇ ਆਪਣਾ ਬਣਾ ਲਿਆ। ਸਨਰਾਈਜ਼ਰਸ ਹੈਦਰਾਬਾਦ ਦੀ ਟੀਮ ਨੇ Yuvi ਨੂੰ 7 ਕਰੋੜ ਦੀ ਕੀਮਤ 'ਚ ਖਰੀਦਿਆ। ਪਿਛਲੇ ਸਾਲ ਯੁਵਰਾਜ ਸਿੰਘ 16 ਕਰੋੜ ਦੀ ਕੀਮਤ ਨਾਲ IPL 'ਚ ਸਭ ਤੋਂ ਮਹਿੰਗੇ ਵਿਕਣ ਵਾਲੇ ਖਿਡਾਰੀ ਬਣ ਗਏ ਸਨ, ਪਰ ਇਸ ਵਾਰ Watson ਨੇ Yuvi ਨੂੰ ਪਿੱਛੇ ਛੱਡ ਦਿੱਤਾ। Watson ਨੂੰ ਬੈਂਗਲੁਰੂ ਦੀ ਟੀਮ ਨੇ 9.5 ਕਰੋੜ ਰੁਪਏ 'ਚ ਖਰੀਦਿਆ। ਇਸ ਤੋਂ ਇਲਾਵਾ ਆਸ਼ੀਸ਼ ਨਹਿਰਾ ਵੀ ਹੈਦਰਾਬਾਦ ਦੀ ਟੀਮ 'ਚ ਸ਼ਾਮਲ ਹੋ ਗਏ ਨੇ। ਨਹਿਰਾ ਦੀ ਬੇਸ ਪ੍ਰਾਈਸ ਸੀ 2 ਕਰੋੜ ਰੁਪਏ, ਜਦਕਿ ਇਸ ਖਿਡਾਰੀ ਤੇ ਹੈਦਰਾਬਾਦ ਦੀ ਟੀਮ ਨੇ 5.5 ਕਰੋੜ ਰੁਪਏ ਦਾ ਦਾਅ ਲਗਾਇਆ ਅਤੇ ਨਹਿਰਾ ਨੂੰ ਆਪਣੀ ਟੀਮ 'ਚ ਸ਼ਾਮਲ ਕਰ ਲਿਆ।